ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਾਸ ਕਲਯੁੱਗ ਨੇ ਚੱਕਰ ਲਾਉਣਾ ਅਤੇ ਮਾਇਆ ਨੇ ਸੇਵਾ ਕਰਨੀ। ਸ੍ਰੀ ਬਾਬਾ ਈਸ਼ਰ ਸਿੰਘ ਜੀ nanaksarjagraon ਬਿਰਾਜਮਾਨ ਹਨ। ਸੰਗਤਾਂ ਬੇਅੰਤ ਸੇਵਾ ਕਰ ਰਹੀਆਂ ਹਨ। ਸੈਂਕੜੇ ਹੀ ਮਿਸਤਰੀ ਸਿੰਘ ਸੇਵਾ ਕਰ ਰਹੇ ਹਨ। ਦੂਜੇ ਪਾਸੇ ਰੋੜੀ ਕੁੱਟੀ ਜਾ ਰਹੀ ਹੈ, ਤੀਜੇ ਪਾਸੇ ਬਜਰੀ ਰਲਾਈ ਜਾ ਰਹੀ ਹੈ, ਚੌਥੇ ਪਾਸੇ ਲੱਕੜੀ ਦਾ ਕੰਮ ਹੋ ਰਿਹਾ ਹੈ, ਪੰਜਵਾਂ ਸਰੀਆ ਲੈਂਟਰ ਵਾਸਤੇ ਮੋੜ ਰਹੇ ਹਨ, ਛੇਵਾਂ ਤਾਂਬੇ ਦੀਆਂ ਗੁੰਮਟੀਆਂ ਬਣ ਰਹੀਆਂ ਹਨ, ਭਾਵ ਠਠਿਆਰ ਸੇਵਾ ਕਰ ਰਹੇ ਹਨ, ਸੱਤਵਾਂ ਸੁਨਿਆਰੇ ਸੋਨਾ ਲਗਾ ਰਹੇ ਹਨ, ਅੱਠਵਾਂ ਇੱਟਾਂ ਦੀ ਚਿਣਾਈ ਹੋ ਰਹੀ ਹੈ, ਨੌਵਾਂ ਗਾਰਾ ਰੇਤਾ ਚੂਨਾ ਆ ਰਿਹਾ ਹੈ, ਦਸਵਾਂ ਮਸ਼ੀਨੀ ਰੰਦੇ ਨਾਲ ਲੱਕੜੀ ਰੰਦੀ ਜਾ ਰਹੀ ਹੈ, ਗਿਆਰ੍ਹਵਾਂ ਚਿਪਸ ਲੱਗ ਰਹੀ ਹੈ, ਬਾਰ੍ਹਵਾਂ ਸੰਗਮਰਮਰ ਲੱਗ ਰਿਹਾ ਹੈ, ਤੇਰ੍ਹਵਾਂ ਪੱਥਰ ਦੀ ਰਗੜਾਈ ਹੋ ਰਹੀ ਹੈ। ਇਸ ਤਰ੍ਹਾਂ ਬੇਅੰਤ ਸੇਵਾ ਹੋ ਰਹੀ ਹੈ। ਬਾਬਾ ਜੀ ਇੱਕ ਦਿਨ ਰਾਤ ਨੂੰ ਸਾਢੇ ਬਾਰਾਂ ਵਜੇ ਇਸ਼ਨਾਨ ਕਰ ਰੋਜ਼ ਅਨੁਸਾਰ ਸਤਿਗੁਰੂ ਦੇ ਕਮਰੇ ਵਿੱਚ ਨਿਤਨੇਮ ਕਰ ਰਹੇ ਹਨ। ਪਹਿਰੇ ਪਰ ਸ਼ੇਰ ਸਿੰਘ ਸਾਈਕਲਾਂ ਵਾਲਾ ਬਰੋੜਾ ਖੜ੍ਹਾ ਹੈ। ਪਹਿਰੇਦਾਰ ਦੀ ਅੱਖ ਲੱਗ ਗਈ, ਭਾਵ ਸੋ ਗਿਆ। ਮੌਕਾ ਦੇਖ ਕੇ ਇੱਕ ਬੰਦਾ ਅੰਦਰ ਆ ਵੜਿਆ। ਅੰਦਰ ਜਾਂਦਿਆਂ ਸਾਰ ਹੀ ਸਤਿਗੁਰੂ ਤੋਂ ਹਾਰ ਲਾਹ ਕੇ ਤੋੜ ਸੁੱਟੇ, ਫੁੱਲ ਖਿੰਡਾ ਦਿੱਤੇ, ਚੋਰ ਚੁੱਕ ਕੇ ਸਿਟਾ ਦਿੱਤਾ, ਜੋਤ ਚੁੱਕ ਕੇ ਮਾਰੀ, ਰੁਮਾਲਾ ਖਿੱਚ ਕੇ ਪਾੜਨ ਲੱਗਿਆ। ਖੜਕਾ ਸੁਣ ਕੇ ਬਾਬਾ ਜੀ ਨਿਤਨੇਮ ਵਿੱਚੋਂ ਉਥਾਨ ਹੋਏ। ਸਾਹਮਣੇ ਭਿਆਨਕ ਰੂਪ ਤੱਕ ਹਜ਼ੂਰ ਨੇ ਦਬਕਾ ਮਾਰਿਆ, ਖੜ੍ਹ ਜਾ, ਜਾਈਂ ਨਾ, ਤੇਰਾ ਕੀ ਕੰਮ ਹੈ ਅੰਦਰ ਆਉਣ ਦਾ, ਤੂੰ ਕੌਣ ਹੈ, ਕਿਸ ਦੇ ਹੁਕਮ ਨਾਲ ਅੰਦਰ ਆਇਆ ਹੈ? ਇਉਂ ਕਹਿ ਕੇ ਆਸਣ ਤੋਂ ਉੱਠ ਕੇ ਇਸ ਨੂੰ ਫੜਨ ਵਾਸਤੇ ਅੱਗੇ ਹੋਏ ਤਾਂ ਛਾਲ ਮਾਰ ਕੇ ਬਾਰੀ ਵਿੱਚੋਂ ਦੌੜ ਗਿਆ। ਬਾਬਾ ਜੀ ਨੇ ਸਾਰੇ ਕਮਰੇ ਵਿੱਚ ਗੌਰ ਨਾਲ ਦੇਖਿਆ ਤੇ ਸਤਿਗੁਰੂ ਅੱਗੇ ਅਰਦਾਸ ਕੀਤੀ, ਗਰੀਬ ਨਿਵਾਜ, ਇਹ ਕੌਣ ਬੇਅਦਬੀ ਕਰ ਗਿਆ ਹੈ? ਅਰਦਾਸ ਸੁਣ ਕੇ ਵੱਡੇ ਬਾਬਾ ਜੀ ਨੇ ਕਿਹਾ, ਈਸ਼ਰ, ਇਹ ਕਲਯੁੱਗ ਹੈ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਇਹ ਕਿਉਂ ਆ ਗਿਆ ਹੈ? ਵੱਡੇ ਬਾਬਾ ਜੀ ਨੇ ਬੜੇ ਪਿਆਰ ਨਾਲ ਕਿਹਾ, ਬੱਚੂ, ਬਹੁਤੇ ਇਕੱਠ ਵਿੱਚ ਕਲਯੁੱਗ ਨੂੰ ਮੌਕਾ ਮਿਲ ਗਿਆ ਹੈ। ਜਿੱਥੇ ਤੂੰ ਸੇਵਾ ਦਾ ਖੇਤਰ ਲਾਇਆ ਹੈ, ਉੱਥੇ ਨਾਮ ਦਾ ਵੀ ਪ੍ਰਵਾਹ ਵਧਾ ਦੇ। ਕਲਯੁੱਗ ਨਾਮ ਤੋਂ ਡਰਦਾ ਹੈ, ਹੋਰ ਕੋਈ ਵੀ ਕਰਮ ਇਸ ਨੂੰ ਨਹੀਂ ਰੋਕ ਸਕਦਾ। ਤਦੇ ਤਾਂ ਸਾਹਿਬ ਨੇ ਹਿਦਾਇਤ ਕੀਤੀ ਹੈ, ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਅਨਰੂਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਜਿਤਨੀ ਸੇਵਾ ਵਧਾਓਗੇ ਉਤਨੀ ਹੀ ਨਾਲ ਭਜਨ ਵਧਾ ਦਿਓ। ਅੱਗੋਂ ਬਾਬਾ ਈਸ਼ਰ ਸਿੰਘ ਜੀ ਨੇ ਸਤ ਬਚਨ ਕੀਤਾ ਤੇ ਨਿਮਰਤਾ ਸਹਿਤ ਮੱਥਾ ਟੇਕਿਆ। ਸਵੇਰੇ ਪਹਿਰੇਦਾਰ ਨੂੰ ਤਾੜਨਾ ਕੀਤੀ ਤੇ ਕਿਹਾ, ਤੂੰ ਸੁਸਤ ਰਹਿੰਦਾ ਹੈ, ਸੋ ਜਾਂਦਾ ਹੈ, ਜੇ ਨਹੀਂ ਡਿਊਟੀ ਦੇ ਸਕਦਾ ਤਾਂ ਹੋਰ ਸੇਵਾਦਾਰ ਲਾ ਦਿੰਦੇ ਹਾਂ।
ਅੱਗੋਂ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਪਹਿਰੇ ਤੇ ਤਾਂ ਮੈਂ ਕਾਇਮ ਸੀ, ਪਰ ਪਤਾ ਨਹੀਂ ਲੱਗਿਆ ਕਦੋਂ ਅੰਦਰ ਵੜ ਗਿਆ ਹੈ। ਖੜਕਾ ਸੁਣਿਆ ਤੇ ਨੇੜੇ ਜਾਣ ਲੱਗਿਆ ਤਾਂ ਅੰਦਰੋਂ ਇੱਕ ਵੱਡਾ ਸਾਰਾ ਬਿੱਲਾ ਜਾਂਦਾ ਮਾਲੂਮ ਹੋਇਆ। ਫਿਰ ਮੈਂ ਆਪਣੇ ਥਾਂ ਤੇ ਹੀ ਖੜ੍ਹਾ ਰਿਹਾ। ਇਹ ਸੁਣ ਬਾਬਾ ਜੀ ਮੁਸਕਰਾ ਪਏ ਤੇ ਰਾਤ ਵਾਲਾ ਸਾਰਾ ਸਮਾਚਾਰ ਦੱਸਿਆ। ਹਜ਼ੂਰ ਨੇ ਉਸੇ ਦਿਨ ਹੀ ਜਿੱਥੇ ਸੱਚਖੰਡ ਪੁੰਨਿਆ ਦਾ ਦੀਵਾਨ ਸਜਦਾ ਸੀ, ਉਹ ਗੁਰਦੁਆਰਾ ਬਣ ਰਿਹਾ ਸੀ। ਉਸ ਦੇ ਨਾਲ ਵਾਲਾ ਛੋਟਾ ਕਮਰਾ ਤਿਆਰ ਹੋ ਚੁੱਕਾ ਸੀ। ਉਸ ਵਿੱਚ ਹੁਕਮ ਦਿੱਤਾ ਕਿ ਸੁਖਮਨੀ ਸਾਹਿਬ ਜੀ ਦਾ ਅਖੰਡ ਪਾਠ ਸ਼ੁਰੂ ਕਰ ਦਿਓ। ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਵੱਡੇ ਬਾਬਾ ਜੀ ਨੇ ਜੋ ਸ਼ੁਰੂ ਕਰਵਾਇਆ ਸੀ, ਉਹ ਸਰੋਵਰ ਦੀ ਪਰਕਰਮਾ ਦੇ ਨਾਲ ਚੱਲਦਾ ਸੀ। ਦੂਜਾ ਬਾਬਾ ਜੀ ਨੇ ਸੱਚਖੰਡ ਦੇ ਨਾਲ ਵਾਲੇ ਕਮਰੇ ਵਿੱਚ ਸ਼ੁਰੂ ਕਰਵਾ ਦਿੱਤਾ। ਕੁਝ ਸਮੇਂ ਤੋਂ ਬਾਅਦ ਸੱਚਖੰਡ ਤਿਆਰ ਹੋ ਗਿਆ ਤਾਂ ਬਾਬਾ ਜੀ ਨੇ ਸਰੋਵਰ ਦੀ ਪਰਕਰਮਾ ਵਾਲਾ ਅਤੇ ਸੱਚਖੰਡ ਪੁੰਨਿਆ ਦੇ ਦੀਵਾਨ ਅਸਥਾਨ ਵਿੱਚ ਦੋਨੋਂ ਥਾਵਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਟ ਅਖੰਡ ਪਾਠ ਹਮੇਸ਼ਾ ਵਾਸਤੇ ਸ਼ੁਰੂ ਕਰਾ ਦਿੱਤੇ। ਨਾਲ ਹੀ ਦੋ ਜਪਜੀ ਸਾਹਿਬ ਦੇ ਸੰਪਟ ਅਖੰਡ ਪਾਠ ਸ਼ੁਰੂ ਕਰਵਾ ਦਿੱਤੇ। ਕੁਝ ਸਮੇਂ ਦੇ ਬਾਅਦ ਵਿੱਚ ਬਰਾਂਦਰੀ ਸ਼ੀਸ਼ ਮਹਿਲ ਤਿਆਰ ਹੋ ਗਿਆ, ਜਿੱਥੇ ਸ੍ਰੀ ਬਾਬਾ ਨੰਦ ਸਿੰਘ ਜੀ ਨੇ ਸਰੀਰ ਰੂਪੀ ਚੋਲਾ ਬਦਲਾਇਆ ਸੀ। ਉਸ ਸ਼ੀਸ਼ ਮਹਿਲ ਵਿੱਚ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਾ ਦਿੱਤਾ। ਜਿਵੇਂ ਜਿਵੇਂ ਸੇਵਾ ਦਾ ਪ੍ਰਵਾਹ ਵਧਿਆ, ਤਿਵੇਂ ਹੀ ਨਾਮ ਰੂਪੀ ਹੜ੍ਹ ਚਲਾ ਦਿੱਤਾ। ਦੋ ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਦੋ ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਸੰਪਟ, ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਹਮੇਸ਼ਾ ਲਈ ਚਲਾ ਦਿੱਤਾ, ਜੋ ਕਿ ਹੁਣ ਵੀ ਉਸੇ ਤਰ੍ਹਾਂ ਚੱਲ ਰਹੇ ਹਨ। ਸੋ ਬਾਬਾ ਜੀ ਨੇ ਜਿੱਥੇ ਵੀ ਸੇਵਾ ਕਰਾਈ, ਉੱਥੇ ਹੀ ਸਭ ਤੋਂ ਮੁੱਖ ਭਗਤੀ ਵਾਹ ਨਾਮ ਦਾ ਪ੍ਰਵਾਹ ਪਹਿਲੇ ਚਲਾਇਆ। ਵੱਡੇ ਬਾਬਾ ਜੀ ਦੇ ਹੁਕਮ ਅਨੁਸਾਰ ਇੱਟਾਂ, ਲੋਹਾ, ਸੀਮਟ ਮੁੱਖ ਨਹੀਂ ਰੱਖਿਆ, ਬਲਕਿ ਨਾਮ ਨੂੰ ਮੁੱਖ ਰੱਖ ਕੇ ਆਪ ਤੰਬੂ ਵਿੱਚ, ਕੁਲੀਆਂ ਵਿੱਚ, ਦਰੱਖਤਾਂ ਹੇਠਾਂ ਰਿਹਾਇਸ਼ ਰੱਖ ਕੇ ਵੀ ਗੁਜ਼ਾਰਾ ਕੀਤਾ, ਪਰ ਨਾਮ ਦਾ ਪ੍ਰਵਾਹ ਨਾਲ ਜਾਰੀ ਰੱਖਿਆ। ਇਸੇ ਤਰ੍ਹਾਂ ਸੇਵਾ ਸਿਮਰਨ ਦਾ ਜ਼ੋਰ ਸ਼ੋਰ ਨਾਲ ਪ੍ਰਵਾਹ ਚੱਲ ਰਿਹਾ ਹੈ। ਬੇਅੰਤ ਸੰਗਤਾਂ ਸੇਵਾ ਕਰ ਰਹੀਆਂ ਹਨ। ਕਿਤੋਂ ਸੰਗਮਰਮਰ ਦੀਆਂ ਗੱਡੀਆਂ ਆ ਰਹੀਆਂ ਹਨ, ਕਿਤੋਂ ਲੋਹਾ ਸੀਮਟ ਆ ਰਿਹਾ ਹੈ। ਜੋ ਸੰਗਤ ਵੱਲੋਂ ਮਾਇਆ ਆ ਰਹੀ ਹੈ, ਉਹ ਵੀ ਲੱਗ ਰਹੀ ਹੈ। ਹੋਰ ਉਧਾਰ ਵੀ ਬਹੁਤ ਸਾਰਾ ਮਾਲ ਆ ਰਿਹਾ ਹੈ। ਅੱਗੋਂ ਸਰਦਾਰ ਗੁਰਦਿਆਲ ਸਿੰਘ ਅਤੇ ਇੰਦਰ ਸਿੰਘ ਗੱਡਾ ਦੀ ਅਗਵਾਈ ਹੇਠ ਸੇਵਾ ਚੱਲ ਰਹੀ ਹੈ। ਬਾਬਾ ਜੀ ਦਾ ਕਿਸੇ ਪਾਸੋਂ ਸੇਵਾ ਮੰਗਣ ਦਾ ਹੁਕਮ ਨਹੀਂ ਹੈ, ਪਰ ਦੁਨੀਆ ਉਗਰਾਹੀ ਜਾਂ ਮੰਗੇ ਬਿਨਾਂ ਸੇਵਾ ਕਰਕੇ ਰਾਜ਼ੀ ਨਹੀਂ ਹੈ, ਕਿਉਂਕਿ ਆਮ ਗੁਰਦੁਆਰੇ ਜਾਂ ਧਰਮ ਅਸਥਾਨਾਂ ਵਿੱਚ ਮਾਇਆ ਦੇਣ ਵਾਲੇ ਦੇ ਨਾਮ ਪਰ ਪੱਥਰ ਲਗਾਏ ਜਾਂਦੇ ਹਨ। ਇੱਥੇ ਇਹ ਨਵਾਂ ਹੀ ਸਿਲਸਿਲਾ ਹੈ, ਨਾ ਮੰਗ ਕੀਤੀ ਜਾਂਦੀ ਹੈ, ਨਾ ਪੱਥਰ ਦੇ ਉੱਪਰ ਨਾਮ ਲਿਖੇ ਜਾਂਦੇ ਹਨ। ਇਤਨੀ ਭਾਰੀ ਸੇਵਾ ਦਾ ਕਿੱਥੋਂ ਖਰਚਾ ਪੂਰਾ ਹੋਵੇ? ਸਿਰ ਤੇ ਕਰਜ਼ਾ ਹੋਈ ਜਾਂਦਾ ਹੈ। ਸਰਦਾਰ ਗੁਰਦਿਆਲ ਸਿੰਘ ਨੇ ਇੰਦਰ ਸਿੰਘ ਨੂੰ ਕਿਹਾ, ਗੱਡਿਆ, ਕਰਜ਼ਾ ਬਹੁਤ ਹੋ ਗਿਆ ਹੈ, ਉਗਰਾਹੀ ਕਰਨ ਦਾ ਬਾਬਾ ਜੀ ਦਾ ਹੁਕਮ ਨਹੀਂ ਹੈ, ਇਹ ਸੇਵਾ ਕਿਵੇਂ ਚੱਲੇਗੀ? ਬਾਬਾ ਜੀ ਪਾਸ ਬੇਨਤੀ ਕਰ, ਕਰਜ਼ਾ ਬਹੁਤ ਹੋ ਗਿਆ ਹੈ।
ਇੰਦਰ ਸਿੰਘ ਨੇ ਕਿਹਾ, ਆਪਾਂ ਰਲ ਕੇ ਬੇਨਤੀ ਕਰੀਏ। ਇਹ ਮਤਾ ਕੀਤਾ। ਭਾਈ ਸਾਧੂ ਸਿੰਘ, ਇੰਦਰ ਸਿੰਘ, ਨਰੈਣ ਸਿੰਘ, ਜੀਤਾ ਸਿੰਘ ਚਰਨਾਂ ਦੀ ਸੇਵਾ ਕਰ ਰਹੇ ਸੀ। ਸਰਦਾਰ ਗੁਰਦਿਆਲ ਸਿੰਘ ਨੇ ਬਾਬਾ ਜੀ ਨੂੰ ਸਾਰੀ ਵਾਰਤਾ ਕਰ ਬੇਨਤੀ ਕੀਤੀ। ਅੱਗੋਂ ਬਾਬਾ ਜੀ ਨੇ ਮੁਸਕਰਾ ਕੇ ਗੱਡੇ ਦੇ ਢਿੱਡ ਤੇ ਲੱਤ ਮਾਰੀ ਤੇ ਬਚਨ ਕੀਤਾ, ਆ ਜੋ ਸਾਡੀ ਬੈਂਕ ਭਰੀ ਪਈ ਹੈ, ਜਦੋਂ ਜੀਅ ਕਰੇਗਾ ਕੱਢ ਲਵਾਂਗੇ। ਇਹ ਕਹਿ ਹੋਰ ਬਚਨ ਚਲਾ ਲਏ। ਐਸੇ ਤਰ੍ਹਾਂ ਕੁਝ ਦਿਨ ਬੀਤੇ। ਸਰਦਾਰ ਗੁਰਦਿਆਲ ਸਿੰਘ ਗੱਡੇ ਨਾਲ ਘਾਬਰਿਆ ਤੇ ਕਿਹਾ, ਤੂੰ ਬੇਨਤੀ ਨਹੀਂ ਕਰਦਾ, ਕਰਜ਼ੇ ਵਾਲੇ ਮੇਰੇ ਗਲ ਸਾਫਾ ਪਾ ਲੈਣਗੇ, ਫਿਰ ਕਿੱਥੋਂ ਪੈਸੇ ਦੇਵਾਂਗੇ? ਇਹਨਾਂ ਦੋਨਾਂ ਨੇ ਫਿਰ ਬਾਬਾ ਜੀ ਪਾਸ ਬੇਨਤੀ ਕੀਤੀ। ਹਜ਼ੂਰ ਨੇ ਉੱਤਰ ਦਿੱਤਾ, ਮਾਇਆ ਨੇ ਬਚਨ ਕੀਤਾ ਹੈ, ਮੇਰੀ ਸੇਵਾ ਕਬੂਲ ਕਰੋ, ਆਪੇ ਆਵੇਗੀ। ਅੱਗੋਂ ਚੁੱਪ ਕਰਕੇ ਵਾਪਸ ਆ ਗਏ। ਕੁਝ ਦਿਨ ਬੀਤੇ, ਸੇਵਾ ਦਬਾ-ਦਬ ਜ਼ੋਰਾਂ ਨਾਲ ਚੱਲ ਰਹੀ ਹੈ। ਖਰਚਾ ਪਹਿਲੀ ਰਫ਼ਤਾਰ ਵਿੱਚ ਜਾਰੀ ਹੈ, ਕਰਜ਼ਾ ਸਿਰ ਵਧੀ ਜਾਂਦਾ ਹੈ ਤੇ ਮੰਗਮ ਦਾ ਹੁਕਮ ਨਹੀਂ, ਹੁਣ ਕੀ ਕੀਤਾ ਜਾਏ? ਤੀਜੀ ਵਾਰ ਸਰਦਾਰ ਗੁਰਦਿਆਲ ਸਿੰਘ ਘਾਬਰ ਕੇ ਗੱਡੇ ਨੂੰ ਕਹਿਣ ਲੱਗਿਆ, ਹੁਣ ਕੀ ਕਰੀਏ? ਬਾਬਾ ਜੀ ਕੋਈ ਗੱਲ ਸੁਣਦੇ ਹੀ ਨਹੀਂ ਹਨ, ਹੱਸ ਕੇ ਅੰਦਰੋਂ ਤੋਰ ਦਿੰਦੇ ਹਨ, ਸਾਡੀ ਤੇ ਜਾਨ ਸੁੱਕੀ ਪਈ ਹੈ, ਕੋਈ ਤੂੰ ਹੀ ਉਪਾਅ ਦੱਸ। ਗੱਡੇ ਨੇ ਕਿਹਾ, ਸਰਦਾਰ ਜੀ, ਅਸੀਂ ਬਾਬਾ ਜੀ ਪਾਸ ਬੇਨਤੀ ਕਰ ਸਕਦੇ ਹਾਂ, ਹੋਰ ਕੁਝ ਨਹੀਂ ਕਰ ਸਕਦੇ, ਹੋਰ ਕੀ ਕਰੀਏ? ਆਪਸ ਵਿੱਚ ਵਿਚਾਰ ਕਰ ਫਿਰ ਬਾਬਾ ਜੀ ਪਾਸ ਬੇਨਤੀ ਕੀਤੀ। ਅੱਗੋਂ ਹਜ਼ੂਰ ਨੇ ਤਾੜਨਾ ਕੀਤੀ ਕਿ ਇਹ ਕੋਈ ਸਾਡਾ ਕੰਮ ਹੈ, ਬਾਬਾ ਜੀ ਦਾ ਕੰਮ ਹੈ, ਉਹਨਾਂ ਨੂੰ ਫਿਕਰ ਹੈ, ਉਹਨਾਂ ਦੇ ਹੁਕਮ ਵਿੱਚ ਕਰ ਰਹੇ ਹਾਂ। ਨਿੰਦਾ ਹੋਊ ਤਾਂ ਉਹਨਾਂ ਦੀ, ਉਸਤਤ ਹੋਊ ਤਾਂ ਵੀ ਉਹਨਾਂ ਦੀ। ਨਹੀਂ ਆਉਂਦਾ ਤਾਂ ਨਾ ਆਵੇ, ਜਾਓ ਚਲੇ ਜਾਓ, ਨਹੀਂ ਕਰਨਾ ਕੰਮ ਤਾਂ ਤੁਸੀਂ ਵੀ ਚਲੇ ਜਾਓ। ਇਹ ਸੁਣ ਨਿਰਉੱਤਰ ਹੋ ਕੇ ਬਾਹਰ ਆ ਗਏ। ਹੁਣ ਵਿੱਚੇ ਵਿੱਚ ਗੋਤੇ ਖਾਣ, ਨਾ ਕਿਸੇ ਨੂੰ ਕੁਝ ਕਹਿ ਸਕਦੇ ਹਨ ਤੇ ਨਾ ਭੱਜ ਸਕਦੇ ਹਨ, ਨਾ ਸੇਵਾ ਬੰਦ ਕਰਾ ਸਕਦੇ ਹਨ। ਇਸ ਤਰ੍ਹਾਂ ਕਈ ਦਿਨ ਬੀਤ ਗਏ। ਅੱਧ ਸਵੇਰੇ ਪਹਿਲੀ ਚੌਂਕੀ ਸੁਣ ਕੇ ਛੇ ਕੁ ਵਜੇ ਦਾ ਟਾਈਮ ਸੀ, ਬਾਹਰ ਬਾਬਾ ਜੀ ਪਿਸ਼ਾਬ ਕਰਨ ਜਾਣ ਲੱਗੇ। ਖਿੜਕੀ ਮੂਹਰੇ ਇੱਕ ਬਿਰਧ ਬਾਬਾ ਖੜ੍ਹਾ ਹੈ, ਫਟੇ ਹੋਏ ਕੱਪੜੇ ਹਨ, ਪਾਟੀ ਹੋਈ ਭੂਰੀ ਹੈ, ਟੁੱਟੀ ਹੋਈ ਜੁੱਤੀ ਹੈ। ਇਸ ਨੇ ਮੱਥਾ ਟੇਕਿਆ, ਹੱਥ ਜੋੜ ਕੁਝ ਬੇਨਤੀ ਕੀਤੀ। ਹਜ਼ੂਰ ਨੇ ਇਸ ਦੀ ਬੇਨਤੀ ਨੂੰ ਪ੍ਰਵਾਨ ਕੀਤਾ। ਆਵਾਜ਼ ਮਾਰੀ, ਓ ਗੱਡਿਆ! ਅੱਗੋਂ ਉੱਤਰ ਦਿੱਤਾ, ਆਇਆ ਜੀ। ਹਜ਼ੂਰ ਦੇ ਚਰਨਾਂ ਵਿੱਚ ਗੱਡੇ ਨੇ ਆ ਮੱਥਾ ਟੇਕਿਆ। ਬਾਬਾ ਜੀ ਨੇ ਕਿਹਾ, ਇਸ ਬਜ਼ੁਰਗ ਨੂੰ ਗੁਰਦਿਆਲ ਸਿੰਘ ਦੇ ਪਾਸ ਲੈ ਜਾ। ਇਹ ਕਹਿ ਬਾਬਾ ਜੀ ਬਾਹਰ ਚਲੇ ਗਏ। ਗੱਡਾ ਬਜ਼ੁਰਗ ਨੂੰ ਸਰਦਾਰ ਪਾਸ ਲੈ ਆਇਆ। ਇਸ ਬਿਰਧ ਬਾਬੇ ਨੇ ਜਿਤਨੀ ਮਾਇਆ ਚਾਹੀਦੀ ਸੀ, ਸਾਰੀ ਸਰਦਾਰ ਅੱਗੇ ਢੇਰ ਲਾ ਦਿੱਤਾ ਤੇ ਕਿਹਾ, ਜਿਤਨਾ ਉਧਾਰ ਹੈ ਉਤਨਾ ਗਿਣ ਲਓ। ਸਰਦਾਰ ਨੇ ਮਾਇਆ ਗਿਣੀ, ਜਿਤਨਾ ਉਧਾਰ ਸੀ ਉਤਨੀ ਹੀ ਪੂਰੀ ਹੋਈ। ਇਹ ਲੈ ਸਰਦਾਰ ਨੂੰ ਸੁੱਖ ਦਾ ਸਾਹ ਆਇਆ। ਬਿਰਧ ਬਾਬੇ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਬੁੰਗੇ ਤੋਂ ਬਾਹਰ ਆ ਗਿਆ। ਸਰਦਾਰ ਨੇ ਗੱਡੇ ਪਾਸੋਂ ਪੁੱਛਿਆ, ਇਹ ਬੁੱਢਾ ਕੌਣ ਹੈ ਤੇ ਕਿੱਥੋਂ ਆਇਆ ਹੈ?
ਅੱਗੋਂ ਗੱਡੇ ਨੇ ਕਿਹਾ, ਪਤਾ ਨਹੀਂ, ਮੈਂ ਨਹੀਂ ਜਾਣਦਾ। ਬਾਬਾ ਜੀ ਨੇ ਕਿਹਾ, ਮੈਂ ਨਾਲ ਲੈ ਆਂਦਾ ਹੈ। ਇਹ ਕਹਿ ਗੱਡਾ ਬਾਬਾ ਜੀ ਪਾਸ ਆਇਆ ਤੇ ਸਾਰੀ ਗੱਲ ਦੱਸੀ। ਹਜ਼ੂਰ ਨੇ ਕਿਹਾ, ਉਸ ਬੁੱਢੇ ਨੂੰ ਜਲ ਪਾਣੀ ਵੀ ਛਕਾਇਆ ਹੈ ਜਾਂ ਨਹੀਂ? ਅੱਗੋਂ ਗੱਡੇ ਨੇ ਕਿਹਾ, ਜੀ ਹੁਣ ਛਕਾਉਂਦਾ ਹਾਂ। ਇਹ ਕਹਿ ਬਾਹਰ ਆ ਕੇ ਭਾਲਣ ਲੱਗਿਆ। ਸਾਰੇ ਠਾਠ ਵਿੱਚੋਂ ਭਾਲ ਹੰਭਿਆ, ਉਹ ਬੁੱਢਾ ਕਿਤੋਂ ਨਜ਼ਰ ਨਾ ਆਇਆ। ਗੱਡੇ ਨੇ ਸਾਰੀ ਵਾਰਤਾ ਬਾਬਾ ਜੀ ਨੂੰ ਦੱਸੀ। ਹਜ਼ੂਰ ਨੇ ਬਹੁਤ ਤਾੜਨਾ ਕੀਤੀ, ਤੁਹਾਡੀ ਮਾਇਆ ਨੇ ਮੱਤ ਮਾਰ ਦਿੱਤੀ ਹੈ। ਮਹੀਨਾ ਹੋ ਗਿਆ ਹੈ ਤਰਲੇ ਲੈਂਦਿਆਂ, ਕਿਤੋਂ ਮਾਇਆ ਆਵੇ, ਜੇ ਆਈ ਹੈ ਤਾਂ ਉਸ ਨੂੰ ਪਾਣੀ ਧਾਣੀ ਵੀ ਨਹੀਂ ਪੁੱਛ ਸਕੇ। ਇਹ ਮਾਇਆ ਨੇ ਹੀ ਬ੍ਰਿਧ ਦਾ ਰੂਪ ਧਾਰਿਆ ਸੀ, ਪਰ ਤੁਹਾਡੀ ਮੱਤ 'ਤੇ ਐਸਾ ਪਰਦਾ ਪਿਆ ਹੈ ਕਿ ਉਸ ਦੇ ਫਟੇ ਹੋਏ ਕੱਪੜੇ ਦੇਖ ਕੇ ਉਸ ਨੂੰ ਮਖੌਲ ਕਰਦੇ ਰਹੇ ਹੋ, ਪਰ ਉਸ ਦੇ ਗੁਣਾਂ ਵੱਲ ਨਹੀਂ ਤੱਕਿਆ। ਇਹ ਤਾਂ ਬਾਬਾ ਜੀ ਦੇ ਘਰ ਦੀ ਨਿਮਰਤਾ ਨਾਲ ਸੇਵਾ ਕਰਦੀ ਹੈ, ਤੁਹਾਡੇ ਵਰਗਿਆਂ ਦੀ ਤਾਂ ਬਿਨਾਂ ਲਗਾਮ ਤੋਂ ਸਵਾਰੀ ਕਰਦੀ ਹੈ। ਉਸ ਨੇ ਹੁਣ ਕੀ ਲੱਭਣਾ ਹੈ, ਉਹ ਸੇਵਾ ਕਰਕੇ ਉਸੇ ਵਕਤ ਹੀ ਅਲੋਪ ਹੋ ਗਈ। ਇਹ ਤਾਂ ਤੁਹਾਡਾ ਫਰਜ਼ ਸੀ ਕਿ ਉਸੇ ਵਕਤ ਜਲ ਪਾਣੀ ਛਕਾਉਂਦੇ। ਜਲ ਪਾਣੀ ਛਕਾਏ ਤੋਂ ਬਿਨਾਂ ਬੁੰਗੇ ਤੋਂ ਬਾਹਰ ਹੀ ਨਾ ਜਾਣ ਦਿੰਦੇ। ਅੱਛਾ, ਜੋ ਹੋ ਗਿਆ ਹੈ ਠੀਕ ਹੈ, ਉਹ ਸੇਵਾ ਕਰਕੇ ਆਪਣੇ ਪੁੰਨ ਵਧਾ ਗਈ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਮਾਇਆ ਆਪ ਸੇਵਾ ਕਰਦੀ ਹੈ ਤਾਂ ਸੰਗਤਾਂ ਨੂੰ ਖੇਚਲ ਦੇਣ ਦੀ ਕੀ ਲੋੜ ਹੈ। ਉੱਤਰ ਪੜ੍ਹਨ ਸੁਣਨ ਵਾਲੇ ਗੁਰਸਿੱਖੋ, ਜੋ ਧਰਮ ਦੀ ਕਮਾਈ ਦੀ ਸੇਵਾ ਹੋਵੇਗੀ, ਉਸ ਨਾਲ ਮਨ ਨਿਰਮਲ ਹੋਵੇਗਾ। ਦੁਨਿਆਵੀ ਪਦਾਰਥ ਗੁਜ਼ਾਰੇ ਜੋਗੇ ਮਿਲਣਗੇ ਤੇ ਮਨ ਕਲਪਨਾ ਤੋਂ ਰਹਿਤ ਹੌਲਾ ਫੁੱਲ ਵਰਗਾ ਰਹੇਗਾ। ਤੇ ਜੋ ਖੋਟੇ ਧਨ ਦੀ ਸੇਵਾ ਹੋਵੇਗੀ, ਭਾਵ ਬਲੈਕ ਦੀ ਦੌਲਤ ਨਾਲ ਸੇਵਾ ਹੋਵੇਗੀ, ਉਸ ਨਾਲ ਸੰਸਾਰੀ ਵਿਹਾਰਾਂ ਵਿੱਚ ਵਾਧਾ ਹੋਵੇਗਾ ਅਤੇ ਦੁਨਿਆਵੀ ਪਦਾਰਥ ਪ੍ਰਾਪਤ ਹੋਣਗੇ। ਮਨ ਵਿਸ਼ੇ ਵਿਕਾਰਾਂ ਵਿੱਚ ਖਚਤ ਰਹੇਗਾ, ਈਰਖਾ, ਬਖੀਲੀ, ਕਲਪਨਾ ਵੱਧਦੀ ਜਾਵੇਗੀ। ਇਸੇ ਕਰਕੇ ਸ੍ਰੀ ਬਾਬਾ ਨੰਦ ਸਿੰਘ ਜੀ ਮਹਾਰਾਜ ਹਰ ਇੱਕ ਪ੍ਰਾਣੀ ਦੀ ਸੇਵਾ ਕਬੂਲ ਨਹੀਂ ਸਨ ਕਰਿਆ ਕਰਦੇ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਆਦਿਕ ਦੀ ਧਰਮ ਦੀ ਕਮਾਈ ਮਨਜ਼ੂਰ ਕੀਤੀ ਹੈ, ਤਿਵੇਂ ਹੀ ਕਲਯੁਗ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ ਤੇ ਕਹਿਣ ਲੱਗਿਆ, ਜੜ ਚੇਤਨ ਮਾਇਆ ਲੈ ਲਓ, ਹੀਰੇ ਲਾਲਾਂ ਦੇ ਜੜਤ ਮੰਦਰ ਲੈ ਲਓ, ਪਰ ਮੈਨੂੰ ਆਪਣੀ ਮਰਜ਼ੀ ਦਾ ਰਾਜ ਕਰ ਲੈਣ ਦਿਓ। ਉਦੋਂ ਸਾਹਿਬ ਨੇ ਸ਼ਬਦ ਉਚਾਰਨ ਕੀਤਾ। ਸ੍ਰੀ ਰਾਗ ਮਹੱਲਾ ਪਹਿਲਾ। ਮੋਤੀ ਤਾਂ ਮੰਦਰ ਉਸਰੇ, ਰਤਨੀ ਤਾਂ ਹੋਏ ਜੜਾਉ, ਕਸਤੂਰ ਘੁੰਗੂ ਅਗਰ ਚੰਦਨ ਲੀਪ ਆਵੇ ਚਾਉ, ਮਤ ਦੇਖ ਭੂਲਾ ਵਿਸਰੇ, ਤੇਰਾ ਚਿੱਤ ਨਾ ਆਵੇ ਨਾਉ। ਇਹ ਸਾਰਾ ਸ਼ਬਦ ਉਚਾਰਨ ਕੀਤਾ ਤੇ ਕਲਯੁਗ ਨੂੰ ਠੁਕਰਾ ਦਿੱਤਾ। ਹੁਣ ਕਲਯੁਗ ਨੇ ਕਿਹਾ, ਮੈਂ ਸਾਰੀ ਦੁਨੀਆ ਤੇ ਇਹ ਪ੍ਰਭਾਵ ਪਾਵਾਂਗਾ। ਇਉਂ ਕਹਿ ਇੱਕ ਹੱਥ ਵਿੱਚ ਇੰਦਰੀ ਫੜੀ ਹੈ, ਦੂਜੇ ਹੱਥ ਨਾਲ ਜੀਭ ਫੜੀ ਹੈ। ਕੱਚ ਦਾ ਸਰੀਰ ਬਣਾਇਆ ਹੋਇਆ ਹੈ। ਮਰਦਾਨੇ ਪੁੱਛਿਆ, ਮਹਾਰਾਜ, ਇਸ ਦਾ ਕੀ ਕਾਰਨ ਹੋਇਆ? ਤਾਂ ਹਜ਼ੂਰ ਨੇ ਕਿਹਾ, ਮਰਦਾਨਿਆ, ਕਲਯੁਗ ਕਹਿੰਦਾ ਹੈ ਮੈਂ ਆਪਣੇ ਰਾਜ ਵਿੱਚ ਦੋ ਹੀ ਕੰਮ ਕਰਨੇ ਹਨ।
ਛਿਵੈ ਕਾਮ ਨਾ ਪੂਛੇ ਜਾਤ। ਭਾਵ ਕਾਮ ਵਿੱਚ ਅੰਨ੍ਹਾ ਹੋ ਕੇ ਜਾਤ ਪਾਤ, ਆਪਣੀ ਪਰਾਈ ਦੀ ਇੱਜ਼ਤ ਨੂੰ ਕੋਈ ਪਹਿਚਾਣ ਨਹੀਂ ਕਰੇਗਾ। ਕੋਈ ਮਾਤਾ ਕਹਿ ਭੋਗ ਕਰੇਗਾ, ਕੋਈ ਭੈਣ ਕਹਿ ਕੇ ਭੋਗ ਕਰੇਗਾ ਤੇ ਕੋਈ ਧੀ ਕਹਿ ਕੇ ਭੋਗ ਕਰੇਗਾ। ਤਿਵੇਂ ਹੀ ਲੋਭੀ ਜੰਤ ਨਾ ਜਾਣਈ ਭਖ ਅਭਖ ਸਭ ਖਾਏ। ਭਾਵ ਖਾਣ ਵਾਸਤੇ ਚੰਗੀ ਕਮਾਈ ਹੋਵੇ ਚਾਹੇ ਮਾੜੀ ਹੋਵੇ, ਚੋਰੀ ਜਾਰੀ, ਠੱਗੀ ਫਰੇਬੀ, ਜਿਸ ਤਰ੍ਹਾਂ ਵੀ ਖਾਣ ਵਾਸਤੇ ਹੱਥ ਆਵੇਗਾ ਉਸੇ ਤਰ੍ਹਾਂ ਹੀ ਖਾਏਗਾ। ਇਹ ਕਲਯੁੱਗ ਦੇ ਲੱਛਣ ਹੋਣਗੇ ਤੇ ਸਰੀਰ ਕੱਚ ਦੀ ਨਿਆਈ ਹੋ ਜਾਵੇਗਾ। ਹੁਣ ਵਿਚਾਰ ਕਰੋ, ਇਹਨਾਂ ਕੰਮਾਂ ਤੋਂ ਬਚਿਆ ਹੋਇਆ ਕੋਈ ਇਹ ਸਥਾਨ ਨਜ਼ਰ ਆਉਂਦਾ ਹੈ? ਜ਼ਰਾ ਗੌਰ ਨਾਲ ਵਿਚਾਰ ਕਰੋ। ਕਲਯੁੱਗ ਦਾ ਪ੍ਰਭਾਵ ਹੀ ਐਸਾ ਹੈ, ਪਹਿਲੇ ਤਾਂ ਚੰਗੇ ਕੰਮ ਕਰਨ ਵਾਲੇ ਨੂੰ ਅਥਵਾ ਨਾਮ ਜਪਣ ਵਾਲੇ ਨੂੰ ਤੰਗ ਕਰਦਾ ਹੈ ਕਿ ਕਿਸੇ ਤਰ੍ਹਾਂ ਚੰਗਾ ਕੰਮ ਨਾ ਕਰ ਸਕੇ। ਹਰ ਕੰਮ ਦੇ ਵਿੱਚ ਅੜਿੱਕਾ ਲਾਉਣਾ, ਡਰ ਦੇਣਾ, ਬਦਨਾਮੀ ਕਰਾਉਣੀ। ਜੇ ਕੋ ਨਾਉ ਲਏ ਬਦਨਾਵੀ ਕਲ ਕੇ ਲੱਖਣ ਏਈ। ਪਰ ਜੇ ਇਹਨਾਂ ਤੋਂ ਕੋਈ ਬਚ ਗਿਆ ਹੈ ਤਾਂ ਕਲਯੁੱਗ ਨੇ ਕਈ ਐਸੇ ਤਰੀਕੇ ਬਣਾਏ ਹਨ, ਜਿਵੇਂ ਕੋਈ ਟੇਪ ਵਿੱਚ ਸੁਖਮਨੀ ਸਾਹਿਬ ਭਰ ਲੈਂਦਾ ਹੈ, ਉਹ ਸਵੇਰੇ ਗੁਰਦੁਆਰੇ ਵਿੱਚ ਗ੍ਰੰਥੀ ਉੱਠਦਿਆਂ ਸਾਰ ਹੀ ਸਪੀਕਰ ਵਿੱਚ ਲਾ ਦਿੰਦਾ ਹੈ ਤੇ ਆਪ ਦਾਤਣ ਕੁਰਲਾ ਕਰ ਇਸ਼ਨਾਨ ਕਰਨ ਲੱਗ ਜਾਂਦਾ ਹੈ। ਪਰ ਉਹ ਸਮਝਦਾ ਹੈ ਕਿ ਇਸ ਪਾਠ ਦਾ ਫਲ ਸਾਨੂੰ ਮਿਲੇਗਾ ਜਾਂ ਪਿੰਡ ਵਾਲਿਆਂ ਨੂੰ ਮਿਲੇਗਾ। ਇਹ ਕਦੇ ਵੀ ਨਹੀਂ ਹੋ ਸਕਦਾ ਕਿ ਬਿਨਾਂ ਆਪ ਜਪੇ ਤੋਂ ਫਲ ਮਿਲ ਜਾਏ। ਫਲ ਉਸ ਨੂੰ ਮਿਲੇਗਾ ਜਿਹੜਾ ਆਪ ਪਾਠ ਕਰਦਾ ਹੈ ਜਾਂ ਜਿਹੜਾ ਮਨ ਲਾ ਕੇ ਸੁਣਦਾ ਹੈ। ਹੁਣ ਸੋਚੋ, ਮਨ ਤਾਂ ਸਾਡਾ ਆਪ ਪਾਠ ਕਰੀਏ ਤਦ ਵੀ ਨਹੀਂ ਟਿਕਦਾ ਤੇ ਟੇਪ ਵਿੱਚ ਸੁਣਨ ਨਾਲ ਕਿਵੇਂ ਟਿਕ ਜਾਏਗਾ। ਪ੍ਰੇਮੀ ਵਾਕ। ਲਿਖਣ ਪੜ੍ਹਨ ਦੀ ਰਹੀ ਨਾ ਲੋੜ ਕੋਈ, ਸਾਰੀ ਗੱਲ ਅਮਲਾਂ ਉੱਤੇ ਮੁੱਕਦੀ ਐ। ਜਿਹਦੇ ਅਮਲ ਗੁਨਾਹ ਤੋਂ ਸਾਫ਼ ਹੋਵਣ, ਖਲਕਤ ਕੁੱਲ ਪੈਰੀਂ ਉਸ ਦੇ ਝੁਕਦੀ ਐ। ਲੋਕੀ ਹੈਣ ਤਕਦੀਰ ਦੇ ਕਾਇਲ ਬਹੁਤੇ, ਅਮਲੀ ਸਾਖ ਹਿੰਮਤ ਵਿੱਚੋਂ ਫੁੱਟਦੀ ਐ। ਕਿਸਮਤ ਲਫ਼ਜ਼ ਤਕਦੀਰ ਦੇ ਲਿਖੇ ਪਿੱਛੋਂ, ਕਮਾਈ ਕਰਨ ਵਾਲੇ ਤੋਂ ਪਹਿਲਾਂ ਪੁੱਛਦੀ ਐ। ਭਾਵ ਆਪ ਪਾਠ ਕਰਨ ਤੋਂ ਬਿਨਾਂ ਮਸ਼ੀਨ, ਟੇਪ, ਰੇਡੀਓ ਦਾ ਪਾਠ ਕੀਤਾ ਕਲਯੁੱਗ ਨੂੰ ਫਲ ਮਿਲੇਗਾ। ਕਲ ਨਾਮ ਹੈ ਮਸ਼ੀਨਰੀ ਦਾ ਤੇ ਯੁੱਗ ਨਾਮ ਹੈ ਸਮੇਂ ਦਾ। ਸੋ ਮਸ਼ੀਨਰੀ ਦਾ ਪਾਠ ਕੀਤਾ ਪਾਠ ਦਾ ਫਲ ਕਲਯੁੱਗ ਨੂੰ ਮਿਲੇਗਾ। ਜੇ ਕਲਯੁੱਗ ਦੇ ਪੁੰਨ ਵੱਧ ਗਏ ਤਾਂ ਉਹ ਦੁਨੀਆ ਦੀ ਮੱਤ ਮਾਰ ਕੇ ਮਾੜੇ ਪਾਸੇ ਪ੍ਰੇਰਨਾ ਕਰਕੇ ਆਪਣੇ ਮਗਰ ਲਾਏਗਾ। ਮਸ਼ੀਨਾਂ ਨਾਲ ਤਾਂ ਹਜ਼ਾਰਾਂ ਹੀ ਪਾਠ ਕੀਰਤਨ ਹੋ ਰਹੇ ਹਨ ਤੇ ਸਰੋਤੇ ਅਤੇ ਵਕਤੇ ਅਥਵਾ ਸੁਣਨ ਮੰਨਣ ਵਾਲੇ ਵਿਰਲੇ ਹਨ। ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਜਿਵੇਂ ਹੀ ਮਾਇਆ ਸੇਵਾ ਕਰਕੇ ਆਪਣੇ ਪੁੰਨ ਬਣਾਉਂਦੀ ਹੈ। ਮਿਸਾਲ ਦੇ ਤੌਰ ਤੇ ਜਿਵੇਂ ਕੋਈ ਅਖੰਡ ਪਾਠ ਕਰਾਉਂਦਾ ਹੈ, ਪਾਠ ਅਤੇ ਕੀਰਤਨ ਪਰ ਤਾਂ ਪੰਜ ਸੌ ਰੁਪਇਆ ਖਰਚ ਕਰਦਾ ਹੈ ਤੇ ਟੀ ਪਾਰਟੀ, ਸ਼ਰਾਬ, ਕਬਾਬ, ਮੱਛੀ, ਮੀਟ ਪਰ ਹਜ਼ਾਰਾਂ ਹੀ ਖਰਚ ਕਰ ਲੈਂਦਾ ਹੈ। ਹੁਣ ਵਿਚਾਰ ਕਰੋ, ਅੱਵਲ ਤਾਂ ਸਾਡੀ ਮਾਇਆ ਪਹਿਲਾਂ ਹੀ ਬਲੈਕ ਦੀ ਹੈ, ਉਸ ਨਾਲ ਪਾਠ ਦਾ ਫਲ ਵੀ ਅੱਧਾ ਰਹਿ ਜਾਂਦਾ ਹੈ। ਦੂਜਾ ਪਾਠ ਨਾਲੋਂ ਸ਼ਰਾਬ, ਕਬਾਬ ਤੇ ਜ਼ਿਆਦਾ ਖਰਚ ਹੋ ਰਹੀ ਹੈ, ਉਸ ਦਾ ਫਲ ਵੈਸੇ ਹੀ ਜ਼ਿਆਦਾ ਹੋ ਜਾਣਾ ਹੈ।
ਇਸ ਕਾਰਨ ਇਹ ਮਾਇਆ ਦਾ ਪ੍ਰਭਾਵ ਹੈ, ਤਾਂ ਹੀ ਮਨ ਦੀ ਕਲਪਨਾ, ਈਰਖਾ, ਬਖੀਲੀ ਦੁਨੀਆ ਦੇ ਅੰਦਰ ਜ਼ਿਆਦਾ ਵੱਧ ਰਹੀ ਹੈ। ਇਹ ਦੋਨੋਂ ਹੀ ਕਲਯੁਗ ਅਤੇ ਮਾਇਆ ਇਹ ਚਾਹੁੰਦੇ ਹਨ ਕਿ ਜਿਹੜੇ ਵੀ ਸੰਸਾਰ ਵਿੱਚ ਨਾਮ ਜਪਣ ਵਾਲੇ ਸੰਤ ਮਹਾਂਪੁਰਖ ਹਨ, ਉਹਨਾਂ ਨੂੰ ਕਾਬੂ ਕਰਨ ਵਾਸਤੇ ਹਰ ਇੱਕ ਯਤਨ ਵਰਤਿਆ ਜਾਵੇ। ਐਸੇ ਕਾਰਨ ਹੀ ਬਾਬਾ ਜੀ ਦੇ ਪਾਸ ਕਲਯੁਗ ਨੇ ਵੀ ਚੱਕਰ ਲਾਇਆ ਤੇ ਮਾਇਆ ਨੇ ਵੀ ਸੇਵਾ ਕੀਤੀ। ਇਹੋ ਜਿਹੀ ਮਾਇਆ ਮਹਾਂਪੁਰਖਾਂ ਨੂੰ ਕੁਛ ਨਹੀਂ ਵਿਗਾੜ ਸਕਦੀ, ਪਰ ਆਗੂ ਜੋ ਕਰਮਾਂ ਤੋਂ ਹੀਣੇ ਆਏ ਮਾਇਆ ਦੀ ਪਕੜ ਕਰਦੇ ਹਨ, ਉਹਨਾਂ ਦੀ ਮੱਤ ਜ਼ਰੂਰ ਮਾਰ ਦਿੰਦੀ ਹੈ। ਸੋ ਇਹੋ ਜਿਹੇ ਕੌਤਕ ਬਾਬਾ ਜੀ ਪਾਸ ਰੋਜ਼ ਹੀ ਹੁੰਦੇ ਰਹਿੰਦੇ ਸੀ। ਸਾਖੀ ਸੰਤ ਨਰੈਣ ਸਿੰਘ ਜੀ ਨਾਲ ਹੋਈ। ਬਾਬਾ ਜੀ ਨਾਨਕਸਰ ਜਗਰਾਉਂ ਸਰੋਵਰ ਦੀ ਸੇਵਾ ਕਰਵਾ ਰਹੇ ਹਨ। ਬੇਅੰਤ ਸੰਗਤ ਸੇਵਾ ਕਰਕੇ ਮਨੋਕਾਮਨਾ ਪੂਰੀਆਂ ਕਰ ਰਹੀ ਹੈ। ਪਿੰਡ ਮਾਣੂਕਿਆਂ ਤੋਂ ਨੌਜਵਾਨ ਲੜਕਾ ਸਰੋਵਰ ਦੀ ਕਾਰ ਸੇਵਾ ਤਨ ਮਨ ਕਰਕੇ ਕਰ ਰਿਹਾ ਹੈ। ਪਹਿਲਾਂ ਵੀ ਝੋਰੜੀ ਬਾਬਾ ਜੀ ਦੀ ਸੰਗਤ ਅਤੇ ਪ੍ਰਸ਼ਾਦੀ ਪਾਣੀ ਦੀ ਯਥਾ ਸ਼ਕਤੀ ਸੇਵਾ ਕਰਦਾ ਸੀ। ਹੁਣ ਸੇਵਾ ਦੇ ਕੁੰਭ ਵਿੱਚ ਬੇਅੰਤ ਸੇਵਾ ਕੀਤੀ ਅਤੇ ਰਿਹਾਇਸ਼ ਸੰਤ ਬਾਬਾ ਸਿੰਘ ਜੀ ਦੇ ਪਾਸ ਰੱਖੀ, ਜਿਸ ਪਾਸ ਬਾਬਾ ਈਸ਼ਰ ਸਿੰਘ ਜੀ ਵੀ ਕਦੇ-ਕਦੇ ਰਿਹਾਇਸ਼ ਰੱਖਿਆ ਕਰਦੇ ਸਨ। ਸੰਤ ਬਾਬਾ ਸਿੰਘ ਜੀ ਦੀ ਸੰਗਤ ਕਰਕੇ ਕਈ ਲਾਭ ਪ੍ਰਾਪਤ ਹੁੰਦੇ ਹਨ। ਸਭ ਤੋਂ ਪਹਿਲਾ ਲਾਭ ਬਾਬਾ ਜੀ ਨਾਲ ਜੋੜਦੇ ਹਨ, ਦੂਜਾ ਸਰੀਰ ਦੀ ਬਹੁਤ ਸੋਧ ਰੱਖਦੇ ਰਖਾਉਂਦੇ ਹਨ, ਹੋਰ ਜਤ ਸਤ ਕਹਿਣੀ ਕਰਨੀ ਦੇ ਪੱਕੇ ਹਨ। ਸੋ ਸਰੋਵਰ ਦੀ ਸੇਵਾ ਬੇਅੰਤ ਕੀਤੀ ਤੇ ਸੰਤ ਬਾਬਾ ਸਿੰਘ ਜੀ ਦੀ ਸੰਗਤ ਕਰਕੇ ਮਨ ਬਣ ਗਿਆ ਕਿ ਸੰਸਾਰ ਦੇ ਧੰਦਿਆਂ ਵਿੱਚ ਕੀ ਪਿਆ ਹੈ, ਬਾਬਾ ਜੀ ਦੀ ਸੰਗਤ ਕਰਕੇ ਮਨੁੱਖਾ ਜਨਮ ਸਫਲ ਕਰੀਏ। ਸੋ ਇਹ ਮਨ ਵਿੱਚ ਫੈਸਲਾ ਕਰ ਲਿਆ ਕਿ ਇਹ ਜਨਮ ਬਾਬਾ ਜੀ ਦੇ ਚਰਨਾਂ ਵਿੱਚ ਲਾ ਦੇਣਾ ਹੈ। ਹੁਣ ਸਰੋਵਰ ਤਿਆਰ ਹੋਣ ਤੋਂ ਕੁਝ ਸਮਾਂ ਬਾਅਦ ਬਾਰਿਸ਼ ਐਸੀ ਹੋਈ ਕਿ ਜਿਸ ਨਾਲ ਸਾਰਾ ਠਾਠ ਨਾਨਕਸਰ ਡਿੱਗ ਪਿਆ। ਇਸ ਠਾਠ ਦੇ ਡਿੱਗਣ ਦਾ ਵੀ ਕਾਰਨ ਸੀ, ਉਹ ਇਸ ਤਰ੍ਹਾਂ ਹੈ, ਧਿਆਨ ਨਾਲ ਸੁਣੋ। ਜਿਸ ਵਕਤ ਸ੍ਰੀ ਬਾਬਾ ਈਸ਼ਰ ਸਿੰਘ ਜੀ ਆਪਣੇ ਮੁਰਸ਼ਿਦ ਦੇ ਹੁਕਮ ਅਨੁਸਾਰ ਝੋਰੜਾ ਤੋਂ ਨਾਨਕਸਰ ਜਗਰਾਉਂ ਆਏ ਤੇ ਸਰੋਵਰ ਦੀ ਸੇਵਾ ਸੰਪੂਰਨ ਕੀਤੀ। ਹੁਣ ਨਿਰੰਕਾਰ ਵੱਲੋਂ ਪ੍ਰੇਰਨਾ ਹੋਈ ਕਿ ਬਾਕੀ ਵੀ ਹਰਿਮੰਦਰ ਦੀ ਸੇਵਾ ਕਰੋ, ਭਾਵ ਪੱਕਾ ਬਣਾਓ। ਅੱਗੋਂ ਸ੍ਰੀ ਬਾਬਾ ਈਸ਼ਰ ਸਿੰਘ ਜੀ ਨੇ ਪਾਤਸ਼ਾਹੀ ਦਸਵੀਂ ਠਾੜ ਪਿਓ ਮੈਂ ਜੋਰ ਕਰ ਬਚਨ ਕਹਿਓ ਸਿਰ ਨਿਆਏ, ਭਾਵ ਨਿਮਰਤਾ ਸਹਿਤ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਜੇ ਅਸੀਂ ਇਸ ਕੱਚੀ ਜਗ੍ਹਾ ਨੂੰ ਢਵਾਇਆ ਤਾਂ ਪੁਰਾਣੇ ਸਤਸੰਗੀ ਕਹਿਣਗੇ ਕਿ ਆਪਣਾ ਨਾਮ ਉੱਚਾ ਕਰਨ ਵਾਸਤੇ ਸ੍ਰੀ ਬਾਬਾ ਨੰਦ ਸਿੰਘ ਜੀ ਦਾ ਠਾਠ ਬਣਾਇਆ ਢਾਹ ਦਿੱਤਾ ਹੈ। ਜੋ ਬਾਬਾ ਜੀ ਨੇ ਆਪਣੇ ਹੱਥੀਂ ਜਾਂ ਆਪਣੀ ਨਿਗਾਹ ਵਿੱਚ ਜਗ੍ਹਾ ਬਣਵਾਈ ਹੈ, ਉਹ ਸਭ ਨਿਸ਼ਾਨੀਆਂ ਖਤਮ ਕਰ ਦਿੱਤੀਆਂ ਹਨ। ਇਹ ਬਾਬਾ ਈਸ਼ਰ ਸਿੰਘ ਜੀ ਦੀ ਬੇਨਤੀ ਕਰਨ ਨਾਲ ਅੱਗੋਂ ਸਤਿਗੁਰੂ ਵੱਲੋਂ ਹੁਕਮ ਹੋਇਆ, ਇਹ ਢਾਉਣ ਦੀ ਸੇਵਾ ਖਵਾਜਾ ਖਿਜ਼ਰ ਤੋਂ ਕਰਵਾ ਦੇਵਾਂਗੇ, ਢਾਉਣ ਦਾ ਬਹਾਨਾ ਤੁਹਾਡੇ ਤੇ ਨਹੀਂ ਹੋਵੇਗਾ। ਇਹ ਸੇਵਾ ਇੰਦਰ ਦੇਵਤੇ ਤੋਂ ਲੈ ਲਵਾਂਗੇ। ਅੱਗੋਂ ਬਾਬਾ ਈਸ਼ਰ ਸਿੰਘ ਜੀ ਨੇ ਸਤ ਬਚਨ ਕੀਤਾ। ਸੋ ਐਸੀ ਬਾਰਿਸ਼ ਹੋਈ, ਧਰਤੀ ਦਾ ਤੇ ਬਾਰਿਸ਼ ਦਾ ਪਾਣੀ ਇੱਕ ਹੋ ਗਿਆ ਤੇ ਜਿਤਨਾ ਵੀ ਹਰਿਮੰਦਰ ਠਾਠ ਸੀ ਸਭ ਧਰਤੀ ਦੇ ਵਿੱਚ ਦੱਬ ਗਿਆ।
ਨਹੀਂ ਤੇ ਇਹੋ ਹੀ ਕੱਚੀ ਜਗ੍ਹਾ ਤੇ ਸ੍ਰੀ ਬਾਬਾ ਨੰਦ ਸਿੰਘ ਜੀ ਦੇ ਸਮੇਂ ਅਤੇ ਸੱਤ ਸਾਲ ਬਾਅਦ ਤੱਕ ਕਈ ਬਾਰਸ਼ਾਂ ਤੇ ਹੜ੍ਹ ਆਏ, ਪਰ ਇਹਨਾਂ ਭੋਰਿਆਂ ਵਿੱਚ ਪਾਣੀ ਸਿੰਮਿਆ ਵੀ ਨਜ਼ਰ ਨਹੀਂ ਸੀ ਆਇਆ। ਬਾਕੀ ਪੜ੍ਹਨ ਵਾਲੇ ਲੋਕ ਹੈਰਾਨ ਹੋਣਗੇ ਕਿ ਲਿਖਾਰੀ ਅਣਹੋਣੀਆਂ ਗੱਲਾਂ ਆਪਣੇ ਪਾਸੋਂ ਹੀ ਦੱਸੀ ਜਾ ਰਿਹਾ ਹੈ, ਪਰ ਜੋ ਮੈਂ ਦੇਖਿਆ ਹੈ ਉਹ ਕਹਿ ਰਿਹਾ ਹਾਂ। ਜੋ ਸਾਰੇ ਕੌਤਕ ਦੱਸਾਂ ਤਾਂ ਮੈਂ ਇਸ ਜਨਮ ਵਿੱਚ ਕੀ, ਇੱਕ ਜਨਮ ਹੋਰ ਪਾ ਲਵਾਂ ਤਦ ਵੀ ਨਹੀਂ ਦੱਸ ਸਕਦਾ। ਇਹੋ ਜਿਹਾ ਸਮਾਂ ਦੇਖਿਆ ਹੈ। ਇੱਕ ਦਫਾ ਬਾਬਾ ਜੀ ਬਾਹਰੋਂ ਨਾਨਕਸਰ ਪਹੁੰਚੇ। ਗਰਮੀ ਬਹੁਤ ਸੀ। ਹਜ਼ੂਰ ਨੇ ਕਿਹਾ, ਇੱਥੇ ਗੁਰੂ ਸਾਹਿਬ ਦੇ ਪਿਛਲੇ ਪਾਸੇ ਮਨਾ ਬਣਾ ਲਓ, ਰਾਤ ਨੂੰ ਕੀਰਤਨ ਇੱਥੇ ਕਰਿਆ ਕਰੋ। ਅੱਗੋਂ ਬੇਨਤੀ ਕੀਤੀ, ਜੀ ਇੱਟਾਂ ਕੱਲ੍ਹ ਆਉਣਗੀਆਂ, ਕੱਲ੍ਹ ਨੂੰ ਮੰਨਾ ਬਣ ਜਾਏਗਾ। ਹਜ਼ੂਰ ਨੇ ਕਿਹਾ, ਕੱਲ੍ਹ ਕਿਹਨੂੰ ਆਇਆ, ਹੁਣ ਇੱਕ ਪਾਸੇ ਇੱਟਾਂ ਪੱਥ ਲਓ, ਦੂਜੇ ਪਾਸੇ ਚਿਣਾਈ ਕਰ ਲਓ। ਅੱਗੋਂ ਸੱਤ ਬਚਨ ਕਰਕੇ ਗਿੱਲੀ ਸੁੱਕੀ ਮਿੱਟੀ ਕਰਕੇ ਇੱਟਾਂ ਪੱਥੀ ਗਏ ਤੇ ਦੂਜੇ ਪਾਸੇ ਚਿਣਾਈ ਕੀਤੀ ਗਈ। ਹਜ਼ੂਰ ਨੇ ਦੇਖਿਆ ਚਿਣਾਈ ਹੌਲੀ ਹੌਲੀ ਕਰਦੇ ਹਨ ਤਾਂ ਹੁਕਮ ਦਿੱਤਾ, ਇਹ ਇੱਟਾਂ ਖੜ੍ਹੇ ਲੋਟ ਲਾ ਦਿਓ। ਭਾਵ ਪਹਿਲਾਂ ਸਾਢੇ ਚਾਰ ਇੰਚ ਦੀ ਕੰਧ ਕਰ ਰਹੇ ਸੀ, ਹੁਣ ਹੁਕਮ ਅਨੁਸਾਰ ਤਿੰਨ ਇੰਚੀ ਦੀ ਸ਼ੁਰੂ ਕਰਵਾ ਦਿੱਤੀ। ਇੱਕ ਮਿਸਤਰੀ ਨੇ ਬੇਨਤੀ ਕੀਤੀ, ਪਾਤਸ਼ਾਹ, ਗਿੱਲੀਆਂ ਕੱਚੀਆਂ ਇੱਟਾਂ ਇਹ ਤਾਂ ਬਣਦਿਆਂ ਬਣਦਿਆਂ ਹੀ ਡਿੱਗ ਪੈਣਗੀਆਂ। ਹਜ਼ੂਰ ਨੇ ਕਿਹਾ, ਸੱਤ ਬਚਨ ਕਰੀਦਾ ਹੈ, ਬਹੁਤੀਆਂ ਚਤਰਾਈਆਂ ਨਹੀਂ ਕਰੀਦੀਆਂ। ਅੱਗੋਂ ਸੱਤ ਬਚਨ ਕਰਕੇ ਚਿਣਾਈ ਕਰ ਛੱਤ ਪਾ ਦਿੱਤੀ। ਸ਼ਾਮਾਂ ਦਾ ਕੀਰਤਨ ਦੀਵਾਨ ਵਿੱਚ ਹੋਇਆ। ਦੀਵਾਨ ਦੀ ਸਮਾਪਤੀ ਤੋਂ ਬਾਅਦ ਰਾਤ ਨੂੰ ਗਿਆਰਾਂ ਵਜੇ ਤੱਕ ਜੋ ਕੀਰਤਨ ਹੁੰਦਾ ਸੀ, ਉਸ ਕੀਰਤਨ ਵਾਸਤੇ ਰਾਗੀਆਂ ਨੂੰ ਹੁਕਮ ਹੋਇਆ, ਨਵੀਂ ਛੱਤ ਪਰ ਕੀਰਤਨ ਕਰੋ। ਸੋ ਹੁਕਮ ਅਨੁਸਾਰ ਰਾਗੀ ਬੈਠ ਤਾਂ ਗਏ, ਪਰ ਡਰ ਬਹੁਤ ਲੱਗੇ ਕਿ ਛੱਤ ਹੁਣ ਵੀ ਡਿੱਗੀ ਤੇ ਹੁਣ ਵੀ ਡਿੱਗੀ, ਕਿਉਂਕਿ ਦਸ ਬਾਰਾਂ ਬੰਦੇ ਰਾਗੀ ਤੇ ਪੰਜ ਸੱਤ ਹੋਰ ਸਿੰਘ ਛੱਤ ਤੇ ਬੈਠ ਗਏ ਤੇ ਛੱਤ ਵੀ ਹਿਲਦੀ ਸੀ। ਪਰ ਇਸ ਛੱਤ ਤੇ ਹਮੇਸ਼ਾ ਕੀਰਤਨ ਹੁੰਦਾ ਰਿਹਾ। ਇਹ ਛੱਤ ਹਿਲਦੀ ਤਾਂ ਰਹੀ, ਪਰ ਇਹ ਛੱਤ ਆਪਣੇ ਆਪ ਡਿੱਗੀ ਨਹੀਂ। ਨੇਤ ਨਿਰੰਕਾਰ ਦੀ ਤੇ ਹੁਕਮ ਬਾਬਾ ਜੀ ਦਾ, ਸਾਰਾ ਨਵਾਂ ਪੁਰਾਣਾ ਠਾਠ ਡਿੱਗ ਪਿਆ, ਪਰ ਉਹ ਕੋਠਾ ਨਹੀਂ ਡਿੱਗਿਆ। ਜਿਸ ਵਕਤ ਸ੍ਰੀ ਬਾਬਾ ਈਸ਼ਰ ਸਿੰਘ ਜੀ ਨੇ ਨਵੇਂ ਠਾਠ ਦੀ ਸੇਵਾ ਸੰਪੂਰਨ ਕਰਵਾ ਕੇ ਆਪਣੀ ਰਿਹਾਇਸ਼ ਦੀ ਜਗ੍ਹਾ ਅਤੇ ਛੋਟੇ ਦੀਵਾਨ ਦੀ ਜਗ੍ਹਾ ਦੀ ਸੇਵਾ ਕਰਵਾਈ, ਉਸ ਵਕਤ ਆਪ ਉਹ ਛੱਤ ਢਹਾਈ ਜਿੱਥੇ ਬਾਬਾ ਈਸ਼ਰ ਸਿੰਘ ਜੀ ਨੇ ਸਰੀਰ ਛੱਡਿਆ ਹੈ। ਉਸ ਦੇ ਸਾਹਮਣੇ ਗੁਰਦੁਆਰੇ ਦੇ ਪਿਛਲੇ ਪਾਸੇ ਜਿੱਥੇ ਹੁਣ ਥੜਾ ਹੈ, ਉਸ ਥੜੇ ਪਰ ਬਾਬਾ ਜੀ ਦਾ ਆਸਣ ਲੱਗਦਾ ਹੈ। ਇੱਥੇ ਉਹ ਕੋਠਾ ਸ੍ਰੀ ਬਾਬਾ ਨੰਦ ਸਿੰਘ ਜੀ ਨੇ ਬਣਵਾਇਆ ਸੀ। ਸੋ ਪਿਆਰਿਓ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਬਿਕਰਮੀ ਸੰਮਤ ਦੋ ਹਜ਼ਾਰ ਸੱਤ ਗਿਆਰਾਂ ਹਾੜ ਨੂੰ ਸਰੋਵਰ ਦਾ ਟੱਕ ਲਾਇਆ ਤੇ ਅਠਾਈ ਦਿਨਾਂ ਵਿੱਚ ਸੰਪੂਰਨ ਕੀਤਾ। ਹੁਣ ਸਰੋਵਰ ਦੀ ਸੇਵਾ ਪਿੱਛੋਂ ਹੜ੍ਹ ਆਇਆ ਤੇ ਸਾਰਾ ਠਾਠ ਡਿੱਗ ਪਿਆ।
ਸੋ ਸ਼੍ਰੀ ਬਾਬਾ ਈਸ਼ਰ ਸਿੰਘ ਜੀ ਨੇ ਬਿਕਰਮੀ ਸੰਮਤ ਦੋ ਹਜ਼ਾਰ ਅੱਠ ਫੱਗਣ ਦੀ ਦੋ ਤਰੀਕ ਨੂੰ ਹਰਿਮੰਦਰ ਦੀ ਨੀਂਹ ਰੱਖੀ ਤੇ ਸੇਵਾ ਦਾ ਛੇਤਰ ਲਾ ਦਿੱਤਾ। ਹੁਣ ਧਰਤੀ ਤੇ ਬਾਰਿਸ਼ ਦਾ ਪਾਣੀ ਇੱਕ ਹੋਣ ਦੇ ਕਾਰਨ ਕਰਕੇ ਬਾਬਾ ਜੀ ਦਾ ਸਰੀਰ ਕਬਜ਼ ਦੀ ਵਜ੍ਹਾ ਕਰਕੇ ਕਮਜ਼ੋਰ ਰਹਿਣ ਲੱਗ ਪਿਆ। ਡਾਕਟਰ ਚੰਨਣ ਸਿੰਘ ਨੇ ਮਿਕਸਚਰ ਬਣਾ ਕੇ ਦਿੱਤਾ। ਉਹ ਜਿਤਨਾ ਚਿਰ ਦਵਾਈ ਵਰਤਣੀ ਉਤਨਾ ਚਿਰ ਸਰੀਰ ਠੀਕ ਰਹਿਣਾ, ਜਦੋਂ ਦਵਾਈ ਬੰਦ ਕਰ ਦੇਣੀ ਉਤਨਾ ਫਿਰ ਸਰੀਰ ਢਿੱਲਾ ਹੋ ਜਾਣਾ। ਅੱਜ ਸਰਦਾਰ ਹਰਚੰਦ ਸਿੰਘ ਜੀ ਐਗਰੀਕਲਚਰ ਦੇ ਵਜ਼ੀਰ ਪਟਿਆਲੇ ਤੋਂ ਦਰਸ਼ਨ ਕਰਨ ਵਾਸਤੇ ਪਹੁੰਚੇ। ਉਹਨਾਂ ਨੇ ਬਾਬਾ ਜੀ ਦਾ ਸਰੀਰ ਢਿੱਲਾ ਦੇਖ ਕੇ ਬੇਨਤੀ ਕੀਤੀ, ਪਾਤਸ਼ਾਹ, ਸਰੀਰ ਦੀ ਸੰਭਾਲ ਪਹਿਲੇ ਕਰੋ, ਕਿਉਂਕਿ ਸਿਹਤ ਠੀਕ ਹੋਵੇ ਤਾਂ ਨਾਮ ਜਪਿਆ ਜਾਂਦਾ ਹੈ, ਸਿਹਤ ਠੀਕ ਹੋਵੇ ਤਾਂ ਸੇਵਾ ਕੀਤੀ ਅਤੇ ਕਰਾਈ ਜਾਂਦੀ ਹੈ। ਸਤਿਗੁਰੂ ਵੀ ਬਾਣੀ ਵਿੱਚ ਦੱਸਦੇ ਹਨ, ਘਟ ਵਸੇ ਚਰਨਾਰਬਿੰਦ ਰਸਨਾ ਜਪੇ ਗੋਪਾਲ, ਨਾਨਕ ਸੋ ਪ੍ਰਭ ਸਿਮਰਿਏ ਤਿਸ ਦੇਹੀ ਕੋ ਪਾਲ। ਭਾਵ ਕਿ ਸਰੀਰ ਦੀ ਸੰਭਾਲ ਜ਼ਰੂਰ ਕਰੋ। ਅੱਗੋਂ ਬਾਬਾ ਜੀ ਨੇ ਕਿਹਾ, ਹਰਚੰਦ ਸਿਆਂ, ਇਹ ਸਰੀਰ ਹੀ ਸੰਗਤ ਦਾ ਹੈ, ਚਾਹੇ ਰੱਖ ਲੈਣ ਤੇ ਚਾਹੇ ਗੁਆ ਲੈਣ, ਅਸੀਂ ਇਸ ਵਿੱਚ ਕੁਝ ਨਹੀਂ ਕਹਿ ਸਕਦੇ। ਇਹ ਵੀ ਸੇਵਕ ਦੀ ਪ੍ਰੀਖਿਆ ਸੀ। ਸੋ ਸਰਦਾਰ ਜੀ ਨੇ ਬੇਨਤੀ ਕਰ ਆਗਿਆ ਮੰਗੀ, ਪਾਤਸ਼ਾਹ, ਮੇਰੇ ਨਾਲ ਇੱਕ ਬੰਦੇ ਨੂੰ ਤੋਰੋ, ਮੈਂ ਡਾਕਟਰ ਚੰਨਣ ਸਿੰਘ ਦੇ ਨਾਲ ਸਲਾਹ ਕਰਕੇ ਕੋਈ ਸਿਹਤ ਦੇ ਠੀਕ ਰਹਿਣ ਦਾ ਇੰਤਜ਼ਾਮ ਕਰਦਾ ਹਾਂ। ਅੱਗੋਂ ਬਾਬਾ ਜੀ ਨੇ ਕਿਹਾ, ਸਰਦਾਰ ਜੀ, ਝੋਰੜਾ ਦੇ ਅੰਦਰਲੇ ਨਲਕੇ ਦਾ ਪਾਣੀ ਸਾਨੂੰ ਬਹੁਤ ਮਾਫਕ ਹੈ ਤੇ ਉਸ ਨਾਲ ਸਿਹਤ ਠੀਕ ਰਹਿੰਦੀ ਹੈ। ਇਤਨਾ ਇਸ਼ਾਰਾ ਹਜ਼ੂਰ ਨੇ ਕਰ ਦਿੱਤਾ। ਹੁਣ ਸਰਦਾਰ ਬਾਬਾ ਜੀ ਦੇ ਹੁਕਮ ਅਨੁਸਾਰ ਨਾਲ ਇਸ ਮੁੰਡੇ ਨੂੰ ਲੈ ਕੇ ਬਾਹਰ ਖੂਹੀ ਤੇ ਪਹੁੰਚਿਆ। ਇੱਥੇ ਟਾਂਗਾ ਖਲੋਤਾ ਸੀ ਜੋ ਸਰਦਾਰ ਜੀ ਨੇ ਜਗਰਾਵਾਂ ਤੋਂ ਮੰਗਵਾਇਆ ਸੀ। ਉਸ ਟਾਂਗੇ ਵਿੱਚ ਬੈਠ ਕੇ ਡਾਕਟਰ ਚੰਨਣ ਸਿੰਘ ਪਾਸ ਪਹੁੰਚੇ। ਦਵਾਈ ਬਣਵਾਈ ਤੇ ਸਲਾਹ ਇੱਕ ਦੂਜੇ ਨੂੰ ਦਿੱਤੀ ਤੇ ਲਈ। ਡਾਕਟਰ ਨੇ ਵੀ ਇਹੋ ਕਿਹਾ, ਇੱਥੇ ਹੜ੍ਹ ਦੇ ਆਉਣ ਨਾਲ ਪਾਣੀ ਕੱਚਾ ਭਾਵ ਵਾਈ ਹੋ ਗਿਆ ਹੈ, ਜੇ ਉਹ ਪਾਣੀ ਦਾ ਤਬਾਦਲਾ ਹੋ ਜਾਵੇ ਕਿਸੇ ਵੀ ਦਵਾਈ ਦੀ ਲੋੜ ਨਹੀਂ ਰਹੇਗੀ। ਸੋ ਇਸ ਤਰ੍ਹਾਂ ਗੱਲਬਾਤ ਕਰਕੇ ਵਾਪਸ ਨਾਨਕਸਰ ਟਾਂਗੇ ਪਰ ਆ ਰਹੇ ਹਨ। ਰਸਤੇ ਵਿੱਚ ਸਰਦਾਰ ਨੇ ਪੁੱਛਿਆ, ਕਾਕਾ, ਤੇਰਾ ਪਿੰਡ ਕਿਹੜਾ ਹੈ? ਉੱਤਰ ਵਿੱਚ ਕਿਹਾ, ਜੀ ਮਾਣੂਕੇ। ਫਿਰ ਸਰਦਾਰ ਨੇ ਕਿਹਾ, ਤੇਰਾ ਨਾਮ ਕੀ ਹੈ ਤੇ ਕਿਤਨੇ ਭਾਈ ਹੋ? ਅੱਗੋਂ ਕਿਹਾ, ਜੀ ਮੇਰਾ ਨਾਮ ਨਰੈਣ ਸਿੰਘ ਹੈ ਤੇ ਅਸੀਂ ਦੋ ਭਾਈ ਹਾਂ। ਫਿਰ ਸਰਦਾਰ ਨੇ ਕਿਹਾ, ਕਿਸ ਬਰਾਦਰੀ ਦੇ ਹੋ? ਅੱਗੋਂ ਕਿਹਾ, ਜੀ ਜ਼ਿਮੀਂਦਾਰ ਸੰਧੂ ਹੁੰਦੇ ਹਾਂ। ਫਿਰ ਸਰਦਾਰ ਨੇ ਕਿਹਾ, ਕਿਤਨੀ ਕੁ ਜ਼ਮੀਨ ਹੈ? ਅੱਗੋਂ ਕਿਹਾ, ਜੀ ਚਾਰ ਹਲ ਦੀ ਜ਼ਮੀਨ ਹੈ। ਹੁਣ ਸਰਦਾਰ ਨੇ ਕਿਹਾ, ਕਾਕਾ, ਇੱਕ ਸੇਵਾ ਤੈਨੂੰ ਦੱਸੀਏ, ਜੇ ਤੂੰ ਕਰ ਲਵੇਂ ਤੇ ਪੂਰੀ ਨਿਭਾ ਲਵੇਂ ਤਾਂ ਇਸ ਘਰ ਵਿੱਚੋਂ ਸਾਰੀਆਂ ਹੀ ਦਾਤਾਂ ਪ੍ਰਾਪਤ ਹੁੰਦੀਆਂ ਹਨ। ਅੱਗੋਂ ਇਸ ਲੜਕੇ ਨੇ ਕਿਹਾ, ਜੀ ਦੱਸੋ, ਮੈਂ ਕਰਾਂਗਾ। ਫਿਰ ਸਰਦਾਰ ਨੇ ਕਿਹਾ, ਕਾਕਾ, ਕਹਿਣੀ ਸੌਖੀ ਹੈ ਪਰ ਕਰਨੀ ਬਹੁਤ ਔਖੀ ਹੈ। ਸ੍ਰੀ ਗੁਰੂ ਅਮਰਦਾਸ ਜੀ ਨੇ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ, ਬਾਰਾਂ ਸਾਲਾਂ ਬਾਅਦ ਗੱਦੀ ਪ੍ਰਾਪਤ ਕਰ ਲਿੱਤੀ। ਸੋ ਕਾਕਾ, ਬਾਬਾ ਜੀ ਨੂੰ ਨਾਨਕਸਰ ਦਾ ਪਾਣੀ ਮਾਫਕ ਨਹੀਂ ਹੈ। ਜੇ ਤੂੰ ਝੋਰੜਾ ਤੋਂ ਪਾਣੀ ਦੂਜੇ ਤੀਜੇ ਦਿਨ ਵੀ ਇੱਕ ਗਾਗਰ ਪੀਣ ਵਾਸਤੇ ਲਿਆਇਆ ਕਰੇ ਤਾਂ ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੈ।
ਭਾਈ ਗੁਰਦਾਸ ਜੀ ਇਸ ਕਬਤ ਦੁਆਰਾ ਦੱਸਦੇ ਹਨ। ਪੰਚ ਬਾਰ ਗੰਗ ਜਾਏ ਬਾਰ ਪੰਚ ਪ੍ਰਾਗ ਨਾਏ, ਤੈਸਾ ਪੁੰਨ ਏਕ ਗੁਰਸਿੱਖ ਕਉ ਨਵਾਏ ਕਾ। ਸਿੱਖ ਕੋ ਪਿਲਾਏ ਪਾਣੀ ਭਾਉ ਕਰ ਕੁਰਖੇਤ, ਅਸਵਮੇਧ ਜਗ ਫਲ ਸਿੱਖ ਕੋ ਜਿਵਾਏ ਕਾ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇਕ ਸ਼ਬਦ ਸਿਖਾਏ ਕਾ। ਜੈਸੇ ਬੀਸ ਬਾਰ ਦਰਸ਼ਨ ਸਾਧ ਕੀਆ ਕਾਹੂ, ਤੈਸਾ ਫਲ ਸਿੱਖ ਕੋ ਚਾਪ ਪਗ ਸੁਆਏ ਕਾ। ਅਰਥ: ਪੰਜ ਵਾਰੀ ਗੰਗਾ ਤੇ ਇਸ਼ਨਾਨ ਕਰ ਲਵੇ, ਪੰਜ ਵਾਰ ਹੀ ਪ੍ਰਾਗਰਾਜ ਤੇ ਇਸ਼ਨਾਨ ਕਰ ਲਵੇ। ਜਿਤਨਾ ਗੰਗਾ ਦਾ ਤੇ ਪ੍ਰਾਗਰਾਜ ਨਹਾਉਣ ਦਾ ਫਲ ਹੈ, ਇਤਨਾ ਹੀ ਗੁਰਸਿੱਖ ਦੇ ਇਸ਼ਨਾਨ ਕਰਾਉਣ ਦਾ ਫਲ ਹੈ। ਗੁਰਸਿੱਖ ਦੀ ਇੱਛਾ ਅਨੁਸਾਰ ਸਿੱਖ ਨੂੰ ਪਾਣੀ ਪਿਆਵੇ ਅਥਵਾ ਪ੍ਰਸ਼ਾਦ ਛਕਾਵੇ। ਸੇਵਾ ਕਰਨ ਵਾਲੇ ਗੁਰਸਿੱਖ ਨੂੰ ਇੱਕ ਵਾਰ ਪਾਣੀ ਪਿਲਾਉਣ ਦਾ ਅਸ਼ਵਮੇਧ ਜੱਗ ਦਾ ਫਲ ਪ੍ਰਾਪਤ ਹੁੰਦਾ ਹੈ, ਪਰ ਜੋ ਮਹਾਂਪੁਰਖ ਨੂੰ ਰੋਜ਼ ਛਕਾਉਣਾ ਹੈ, ਉਸ ਦਾ ਫਲ ਕਹਿਣ ਸੁਣਨ ਤੋਂ ਬਾਹਰ ਹੈ। ਇਸ ਤਰ੍ਹਾਂ ਸਰਦਾਰ ਹਰਚੰਦ ਸਿੰਘ ਨੇ ਅਨੇਕਾਂ ਤਰ੍ਹਾਂ ਦੀਆਂ ਮਿਸਾਲਾਂ ਦੇ ਕੇ ਨਰੈਣ ਸਿੰਘ ਨੂੰ ਸਮਝਾਇਆ। ਮਨ ਇੱਛਾ ਦਾਨ ਕਰਨੰ ਸਰਬੱਤਰ ਆਸਾ ਪੂਰਨ ਹੈ। ਭਾਵ ਜੇ ਸੇਵਾ ਮੁਰਸ਼ਿਦ ਦੀ ਮਰਜ਼ੀ ਅਨੁਸਾਰ ਹੋਵੇ ਅਥਵਾ ਮੁਰਸ਼ਿਦ ਦੇ ਸਰੀਰ ਨੂੰ ਮਾਫਕ ਹੋਵੇ, ਉਸ ਦਾ ਫਲ ਅਤਿਅੰਤ ਹੁੰਦਾ ਹੈ। ਇਸ ਤਰ੍ਹਾਂ ਦੇ ਦ੍ਰਿਸ਼ਟਾਂਤ ਦੇ ਕੇ ਸਰਦਾਰ ਹਰਚੰਦ ਸਿੰਘ ਨੇ ਰਸਤੇ ਵਿੱਚ ਆਉਂਦਿਆਂ ਬਹੁਤ ਸਮਝਾਇਆ। ਅੱਗੋਂ ਨਰੈਣ ਸਿੰਘ ਨੇ ਸੱਤ ਬਚਨ ਕਿਹਾ ਤੇ ਮਨ ਵਿੱਚ ਪ੍ਰਣ ਕਰ ਲਿਆ ਕਿ ਇਹ ਸੇਵਾ ਆਪਣੇ ਸਰੀਰ ਨਾਲ ਪੂਰੀ ਨਿਭਾਵੇਗਾ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।